ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਉਣੇ, ਦੋਵੇਂ ਤੋਕੜਾਂ ਗੱਬਣਾਂ, ਚੰਗੇ ਮਿਲਕ ਰਿਕਾਰਡ ਵਾਲੀਆਂ, ਪੈਂਤੀ ਤੋਂ ਚਾਲੀ ਲੀਟਰ। ਤੇ ਝੋਟੀ ਵੀ ਆਪਾਂ ਦਿਖਾਵਾਂਗੇ, ਦੂਜਾ ਸੂਆ ਸੂਣੀ, ਇਹ ਵੀ ਤੋਕੜ ਗੱਬਣ ਆ। ਤੇ ਆਪਾਂ ਕਰਦੇ ਆਂ ਵੀਰ ਅੱਜ ਸੋਨੂ ਦੇ ਨਾਲ ਗੱਲਬਾਤ। ਵੀਰ ਬਗੀਚਾ ਗਿਆ ਵਾ ਕਿਤੇ, ਚਲੋ ਕੋਈ ਕੰਮ ਪੈ ਗਿਆ ਸੀ ਉਹਦੇ ਕਾਰਨ ਥੋੜ੍ਹਾ ਜਿਹਾ ਬਾਹਰ ਜਾਣਾ ਪਿਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਧੰਨਵਾਦ ਜੀ ਵੀਰ ਜੀ।
ਚਲੋ ਧੰਨਵਾਦ ਹੀ ਚਾਹੀਦਾ। ਹੋਰ ਠੀਕ ਠਾਕ ਆ?
ਵਧੀਆ ਵੀਰ ਜੀ, ਵਧੀਆ।
ਕੰਮ ਪੈ ਗਿਆ ਵੀਰ ਨੂੰ ਕਿਤੇ?
ਕੰਮ ਪੈ ਗਿਆ ਮੈਨੂੰ ਤਾਂ ਵੀਡੀਓ ਬਣਾਵੀਂ।
ਠੀਕ ਆ।
ਹਾਂ ਹਾਂਜੀ ਹਾਂਜੀ।
ਆ ਚਲੋ ਜ਼ਰੂਰੀ ਸੀ ਕੰਮ ਤੋਂ, ਉਹਦੇ ਕਰਕੇ ਜਾਣਾ ਪਿਆ। ਤੇ ਇੱਕ ਨਾਮ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਤੇ ਤੁਹਾਨੂੰ ਪਤਾ ਹੜੜ ਪਿੰਡ, ਤੇ ਨਾਮ ਬਰੀਜਾ ਭਾਈ ਹੈ, ਤੁਹਾਨੂੰ ਪਤਾ ਹੀ Wahla dairy farm, ਤੇ ਨੰਬਰ ਆਪਾਂ ਦੇ ਦੇਣਾ ਉਹਨਾਂ ਦਾ।
ਹਾਂਜੀ, ਪਿੰਡ ਹਰੜ ਕਲਾਂ, ਠੀਕ। ਬਿਲਕੁਲ ਬਿਲਕੁਲ ਜੀ। ਫੋਨ ਠੀਕ ਹੈ ਜੀ, ਫੋਨ ਨੰਬਰ ਤੁਸੀਂ ਨੋਟ ਵੀ ਕਰ ਸਕਦੇ, ਨੱਬੇ ਚਾਰ ਸਤਾਰਾਂ ਤੇ ਛਿਆਨਵੇਂ ਸੱਤ ਤਿਰਾਸੀ।
ਹਾਂ,
ਲਓ ਜੀ, ਵੈੜ ਤੋਂ ਸ਼ੁਰੂਆਤ ਕਰੀਏ ਭਾਜੀ।
ਵੈਰ ਤੋਂ ਕਰ ਲਓ।
ਲਓ ਜੀ, ਕੋਠੇ ਜਿੱਡੀ ਵੈੜ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਸਾਢੇ ਛੇ ਮਹੀਨੇ ਚੈੱਕ ਪਾ ਜੇ, ਆਪਾਂ ਕਿਸੇ ਦੇ ਗਾਰੰਟੀ ਤੇ ਨਹੀਂ ਆਪਾਂ ਲੈਂਦੇ, ਅਸੀਂ ਆਪਣੇ ਘਰ ਚੈੱਕ ਕਰਾ ਲਈ ਲਿਆ ਕੇ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਾਢੇ ਛੇ ਮਹੀਨੇ ਦੀ ਗੱਭਣ ਜੇ, ਦੁੱਧ ਰਹੂਗਾ ਦਸ ਕਿਲੋ, ਪਰ ਆਪਾਂ ਹੁਣ ਅੱਠ ਕਿਲੋ ਦੀ ਗਾਰੰਟੀ ਦਈਏ, ਠੀਕ ਹੈ ਨਾ?
ਲਓ ਜੀ, ਸਾਢੇ ਠੀਕ ਹੈ ਜੀ, ਬਿਲਕੁਲ ਸਿਆਣੀ ਗੱਲ ਆ।
ਵੱਡੀ ਵੈੜ ਜੇ ਸਿਰੇ ਦੀ, ਕੋਠੇ ਜਿਹੜੀ ਵੈੜ ਜੇ, ਖੋਲਿਓ ਮੜੀ ਭਾਜੀ ਹਿਸਾਬ ਨਾਲ ਗਾਂ ਨਾ ਸਮਝੇ ਇਹਨੂੰ, ਮਾਝੀ ਸਮਝ ਕੇ ਲਵੇ ਕੋਈ, ਗਾਂ ਤੇ ਸਮਝੇ ਨਾ, ਮਾਝੀ ਸਮਝੇ ਨੂੰ ਨਾ ਚਿੱਚੜ ਬਣੇ ਨਾ ਗੱਲ ਨਾ ਬਾਤ।
ਠੀਕ ਹੈ, ਠੀਕ ਹੈ। ਲਓ ਜੀ, ਗਰਮੀਆਂ ਦਾ ਤੋਹਫਾ ਜੇ, ਸਾਢੇ ਛੇ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮਾਝੀ ਸਮਝੋ ਬਾਕੀ। ਬਿਲਕੁਲ ਜੀ।
ਤੇ ਪੰਤਾਲੀ ਕਿਲੋ ਤੋਂ ਪਲੱਸ ਗਈ ਏ, ਤਿੰਨ ਟਾਈਮ ਚਵਾਈ ਹੁੰਦੀ ਰਹੀ ਜੇ ਇਹਦੀ, ਤਿੰਨ ਟਾਈਮ ਚਵਾਈ ਕਰਦੇ ਰਹੇ।
ਲਓ ਜੀ, ਪਹਿਲਣੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪੰਤਾਲੀ ਲੀਟਰ ਦਾ ਮਿਲਕ ਰਿਕਾਰਡ ਜੀ ਪਹਿਲਣ ਦਾ ਹੀ, ਤੇ ਦੂਜੇ ਲਈ ਗਾਂ ਗੱਭਣ ਜੇ, ਸਾਢੇ ਛੇ ਮਹੀਨੇ ਦੀ, ਚੈੱਕ ਪਾਸ,
ਹਾਂ,
ਰਾਜੂ ਨਾਲ ਵੱਡੀ,
ਤੇ ਦੁੱਧ ਦਸ ਲੀਟਰ ਆ, ਪਰ ਅੱਠ ਦੀ ਫੁੱਲ ਗਰੰਟੀ ਦੇਤੀ ਆ ਵੀਰ ਸੋਨੂ ਨੇ। ਤੇ ਬਲੈਰੋ ਗੱਡੀ ਦੇ ਵਿੱਚ ਆਊਗੀ ਕਰਮ ਵਾਲੀ ਆ। ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਗਰਮੀਆਂ ਦਾ ਤੋਹਫਾ। ਥਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ, ਚੌਵਾਂ ਨੁੱਕਰਾਂ ਤੇ ਐਨ ਪੀੜ੍ਹੀ ਦੇ ਪਾ ਵਰਗਾ ਥਣ ਆ, ਕੱਲਾ ਕੱਲ।
ਅਰੇ ਆ ਵੀਰ ਨੇ ਕਿੱਥੋਂ ਲੱਭ ਕੇ ਲਿਆਂਦਾ ਤੋਹਫਾ ਇਹ, ਸਿਰਾ ਹੀ ਇਹਦੇ।
ਸਹੀ ਗੱਲ ਆ ਜੀ, ਬੜੀ ਤਗੜੀ ਵੈੜ ਆ ਤੇ।
ਰਾਜੂ ਨਾਲ ਵੱਡੀ, ਰਾਜੂ ਨਾਲ ਵੱਡੀ ਵਾਲਾ।
ਹਾਂ, ਬਹੁਤੀ ਵੱਡੀ ਆ ਤੇ ਇਹ ਭਾਈ ਜਦੋਂ ਸੂਣੀ ਹੈ ਨਾ, ਰੁਪਈਏ ਦੇ ਡਬਲ ਦੇ ਡਬਲ ਕਰ ਦੂਗੀ, ਡਬਲ ਦੇ ਡਬਲ ਕਰ ਦੂਗੀ, ਠੰਡੀ ਧੀਰੀ ਵੰਗੇ ਤੋਂ ਬਿਨਾਂ ਜੇ।
ਸਹੀ ਗੱਲ ਆ। ਹਾਂਜੀ, ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਮੁੱਠੀਦਾਰ ਲੱਗਾ ਜੇ ਕਰਮ ਵਾਲੀ ਨੂੰ, ਤੇ ਵੇਖ ਸਕਦੇ ਬਾਕੀ ਰਾਜੀ ਰੂਜੀ ਆ, ਵੇਖ ਸਕਦੇ ਜੇ।
ਬਾਕੀ ਆ ਦੋਸਤੋ ਲਾਭ ਜਿਹਨੇ ਵੇਖੋ ਸਾਰੀ
ਤੇ ਹੈ ਫੁਲਕਾਰੀ ਵਾਲੀ, ਤਾਂ ਕਰਕੇ ਫੁਲਕਾਰੀ ਪਾਈ ਆ। ਵੇਖ ਸਕਦੇ ਨਗੀਨਾ ਹੀ ਐਨ ਘੋੜੀਆਂ ਵਰਗੀ ਕਰਮ ਵਾਲੀ।
ਤੇ ਥਣ ਵੇਖੋ ਕੀ ਆ, ਇਹ ਹਿਸਾਬ ਨਾਲ ਗਾਂ ਨਾ ਕੋਈ ਸਮਝੇ, ਮਾਝੀ ਸਮਝ ਕੇ ਲਵੇ ਕੋਈ।
ਥਣ ਮਾਝੀ ਸਮਝ। ਲਓ ਜੀ, ਵੇਖ ਸਕਦੇ ਥਣਾਂ ਦਾ ਸਾਈਜ਼ ਗਿਆ ਵੈਣ ਗਿੱਠੋਂ ਬਾਹਰ।
ਦੱਸਾਂ ਕਿ ਵੀਰ ਜੀ ਆਪਾਂ ਘਰ ਵੀ ਦੱਸ ਸਕਦੇ ਆ ਵੀਰ ਕੋ ਥਾਂ ਤੋਂ।
ਠੀਕ ਹੈ, ਠੀਕ ਹੈ।
ਚਲੋ ਇਹ ਆ ਫਿਰ ਤੁਹਾਨੂੰ ਪਤਾ ਆਈ ਚਲਾਈ ਬਣੀ ਆ ਤੇ ਮਜ਼ਾ ਨਹੀਂ ਆਉਂਦਾ, ਫਿਰ ਆਈ ਚਲਾਈ ਚਲੋ ਤੁਰੀ ਰਵੇ, ਗਾਹਕ ਜੁੜਿਆ ਰਹਿੰਦਾ ਵਾਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਿਆਣੀ ਗੱਲ ਆ।
ਠੀਕ ਹੈ ਨਾ ਗੱਲ? ਹਾਂ, ਕਿੰਨੇ ਕੁ ਡੰਗਰ ਪਤਾ ਘਰ ਰੱਖਾਂਗੇ ਆਪਾਂ, ਇਹ ਤੋਂ ਵੱਧ ਤੋਂ ਵੱਧ ਆਉਂਦੇ ਡੰਗਰ ਆਪਣੇ ਕੋਲ, ਘਰ ਨਹੀਂ ਰੱਖੇ ਦੇ ਭਾਜੀ।
ਕਿੰਨਾ ਕੁ ਜੇ ਕਿੰਨੇ? ਬਿਲਕੁਲ, ਇਹ ਤਾਂ ਗੱਲ ਸਹੀ ਗੱਲ, ਸਹੀ ਗੱਲ ਆ। ਕਿੰਨਾ ਕੁ ਜੇ ਭਾਜੀ ਮੁੱਲ ਫਿਰ ਇਹਦਾ?
ਭਾਜੀ ਮੁੱਲ ਤੇ ਤਾਂ ਹੁਣ ਵੀ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਜਿਹਨੂੰ ਬਰੀਡ ਦਾ ਪਤਾ ਨਾ, ਇਹ ਗਾਂ ਉਹਨੇ ਖਰੀਦਣੀ ਆ, ਜਿਹਨੇ ਮਤਲਬ ਕੋਈ ਕੈਨੀਆਂ ਕੂਨੀਆਂ ਵਾਲੀ ਚੋਣ ਵਾਲੀ ਹੈਗੀ ਏ।
ਅੱਛਾ ਜੀ। ਹਾਂਜੀ, ਉਹਨੇ ਖਰੀਦਣੀ, ਬਿਲਕੁਲ ਬਿਲਕੁਲ। ਹਾਂਜੀ,
ਇਹ ਜਿਹੜਾ ਵੀ ਤੇ ਉਦਾਂ ਕੈਨੀਆਂ ਵਾਲਾ ਵੀ ਲੈ ਜੂ, ਉਹਨੂੰ ਕੈਨ ਲਿਆਉਣਾ ਪਊ ਬਾਅਦ ਚ ਵੱਡਾ ਹੀ ਠੀਕ ਹੈ ਨਾ?
ਕੈਨ ਲਿਆਉਣਾ ਪਊਗਾ। ਹਾਂਜੀ,
ਹੁਣ ਭਾਈ ਦੇ ਦਈਏ ਪਝੱਤਰ ਦੀ, ਡਬਲ ਕਰਨੇ ਜੀ।
ਪਝੱਤਰ ਦੀ ਨਹੀਂ ਕਰ ਜਾਣੇ।
ਚਲੋ ਸਾਡੇ ਕੋਲ ਇੰਨਾ ਭਾਈ ਟਾਈਮ ਨਹੀਂ ਦਾ ਸਾਂਭਣ ਦਾ। ਜੇ ਕੋਈ ਮੇਰਾ ਵੀਰ ਸਾਨੂੰ ਵੀਹ ਦਿਨ ਕੱਚੀ ਦੇ ਦੂ ਨਾ, ਇਹ ਵੀਹ ਦਿਨ ਕੱਚੀ ਸਾਨੂੰ ਕੋਈ, ਤਾਂ ਅਸੀਂ ਲੱਖੋਂ ਬਾਹਰ ਫੇਰ ਲਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਲੱਖੋਂ ਅਸੀਂ ਵੱਧ ਨਹੀਂ ਤੇ ਡੇਢ ਦੀ ਆਪਾਂ ਵੇਚਾਂਗੇ, ਡੇਢ ਦੀ, ਪਰ ਲੱਖੋਂ ਬਾਹਰ ਆਪਾਂ ਲੈ ਲਾਂਗੇ ਫਿਰ ਵੀਰ ਕੋਲ, ਜੇ ਡੇਢ ਮਹੀਨਾ ਨਾਲੇ ਦੁੱਧ ਚੋਲੇ, ਨਾਲੇ ਸਾਨੂੰ ਸਾਂਭ ਦੇ ਭਾਵੇਂ ਕੋਈ, ਪਰ ਸਾਂਭੇ ਇਦਾਂ ਰੀ ਨਾ, ਡਬਲ ਹੀ ਆਪਾਂ ਦੇ ਕੇ ਮੁੱਲ ਲਿਆਵਾਂਗੇ।
ਅੱਛਾ ਜੀ। ਹਾਂਜੀ, ਸਾਂਭ ਦੇ ਬਿਲਕੁਲ ਸਿਆਣੇ ਸਰੀਜ ਨਾਲ। ਲਓ ਜੀ, ਰੁਪਈਏ ਡਬਲ ਕਰ ਜੂਗੀ ਕਰਮ ਵਾਲੀ। ਬਾਕੀ ਰਹਿ ਤੇ ਸਾਰੇ ਗਏ ਪਿੱਛੇ ਢਾਈ ਮਹੀਨੇ ਦੇ।
ਢਾਈ ਮਹੀਨੇ।
ਲਓ ਜੀ, ਢਾਈ ਮਹੀਨੇ ਨਾਲੇ ਦੁੱਧ ਵੀ ਦੇ ਜਾਣਾ ਜੀ, ਮਹੀਨਾ ਡੇਢ ਮਹੀਨਾ ਨੇ।
ਪਰ ਭਾਜੀ ਕਿਸੇ ਨੇ ਵੇਚਣ ਦਾ ਨਾ ਹੋਣਾ ਲੈਣ ਨੂੰ, ਜਿਹਦੇ ਘਰ ਚਲ ਗਈ ਵੇਚੋ ਨਹੀਂ ਕੋਈ।
ਨਹੀਂ ਲੈਣਾ ਜੀ, ਨਹੀਂ ਵੇਚਦਾ, ਸਹੀ ਗੱਲ। ਲਓ ਜੀ, ਪੰਤਾਲੀ,
ਗਰਮੀਆਂ 'ਚ ਕੋਈ ਬੰਦਾ ਰਮਾਨ ਨਾਲ ਰੁਪਈਆ ਰੋਜ਼ ਦਿਨ ਉੱਠਦੇ ਹੀ
ਸਹੀ ਗੱਲ ਹੈ, ਸਹੀ ਗੱਲ ਹੈ। ਕਰ ਦਈਏ ਵੀਰ ਜੀ ਨਿਗਾਹ ਜਿਹਾ ਰੇਟ ਦਾ।
ਵੀਰ ਜੀ, ਜਿਹੜਾ ਵੀਰ ਲੈ ਗਿਆ ਨਾ, ਉਹਨੂੰ ਰੋਜ਼ ਦਿਨ ਉੱਠਦਿਆਂ ਚੜ੍ਹਦਿਆਂ ਦੇਣੀ, ਕੋਈ ਕੰਮ ਨਹੀਂ ਕਰਦੀ ਲੋੜ, ਰੁਪਈਆ ਪੰਦਰਾਂ ਸੌ ਦੋ ਹਜ਼ਾਰ ਸਰਾਣੇ ਪਿਆ ਉਹਦੇ।
ਹਾਂਜੀ ਹਾਂਜੀ, ਸਰਾਣੇ ਪਿਆ ਹੋਊਗਾ। ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ ਨਾ ਗੱਲ? ਤੁਹਾਨੂੰ ਪਤਾ।
ਪੰਤਾਲੀ ਲੀਟਰ ਜਿਹੜਾ ਦੁੱਧ ਬਹੁਤ ਆ।
ਹਾਂ, ਪਰ ਸਾਂਭੇ ਵੀਰ ਇਦਾਂ ਹੀ।
ਬਾਕੀ ਹੁਣ ਰੀਝ ਨਾਲ ਸਾਂਭ ਲੂ ਤਾਂ ਵਧੂਗੀ ਮਸਲਨ। ਹਾਂਜੀ ਹਾਂਜੀ, ਕਰ ਦਿਓ ਵੀਰ ਜੀ ਫਿਰ ਛੋੜ ਛੱਪਾ।
ਹਾਂ ਭਾਜੀ, ਸਿਰਫ ਸੱਤਰ ਦੀ ਦੇ ਦਈਏ।
ਨਹੀਂ ਕਰ ਦਈਏ ਅੰਦਰ।
ਜੇ ਕੋਈ ਆਪਣੇ ਲਾਗੇ ਜਾ ਕੇ ਜਾਵੇ, ਮੋਗੇ ਮੋਗੇ ਦੇ ਲਾਗੇ, ਸੱਤਰ 'ਚ ਪਹੁੰਚ ਕਰ ਦਾਂਗੇ, ਨਹੀਂ ਤਾਂ ਉਹਦਾ ਦੇ ਦਾਂਗੇ ਛਿਆਹਠ ਹਜ਼ਾਰ ਦੀ।
ਹਾਂਜੀ। ਅੱਛਾ ਜੀ, ਛਿਆਹਠ ਦੀ, ਚਲ ਪੈਂਹਠ ਦੀ ਕਰ ਦਈਏ।
ਹਾਂ ਨਾ ਜੀ। ਹਾਂ, ਜੇ ਕੋਈ ਵੀਰ ਪਹੁੰਚਦਾ ਦੂਰ ਨੇੜੇ ਲਾਗੇ ਜਗਦਾ ਹੋਵੇ, ਸੱਤਰ 'ਚ ਪਹੁੰਚ ਕਰ ਦਾਂਗੇ ਤੇ ਉਹਦਾ ਪੈਂਹਠ ਸੁੱਕਾ ਫੁੱਕਾ ਪੈਂਹਠ ਹਵਾ ਲਵਾਂਗੇ, ਜੇ ਮੇਰਾ ਵੀਰ ਪੈਂਹਠ ਪਹੁੰਚ ਕਰਾਊ ਦੇ।
ਹਾਂਜੀ। ਲਓ ਜੀ, ਪੈਂਹਠ ਹਜ਼ਾਰ ਦੀ, ਬਾਕੀ ਰੁਪਈਏ ਡਬਲ ਕਰ ਜੂਗੀ ਕਰਮ ਵਾਲੀ।
ਤੇ ਮੇਰਾ ਵੀਰ ਇਹ ਬੇਨਤੀ ਹੱਥ ਜੋੜ ਕੇ ਸਾਰੀ ਵੀਰ ਆਪਾਂ ਕਹਿੰਦੇ ਆ, ਰੁਪਈਏ ਜਿਹੜੇ ਪੱਕੇ ਬੰਦੇ ਆਪਾਂ ਜਿਹੜਾ ਹੋਇਆ ਭਾਜੀ ਹੋਏ ਵਾਲਾ ਸਾਹਿਬ ਆਪਣੇ ਸਾਰੇ, ਉਹਨਾਂ ਨੂੰ ਪੈਸੇ ਪਾ ਦਿਆ ਕਰੋ, ਡੰਗਰ ਤੁਹਾਡਾ ਪਹੁੰਚਿਆ ਕਰੂਗਾ।
ਹਾਂਜੀ ਹਾਂਜੀ, ਬਿਲਕੁਲ ਪਹੁੰਚਿਆ ਕਰੂ। ਨਹੀਂ, ਗਰੰਟੀ ਆ, ਫੁੱਲ ਗਰੰਟੀ ਹੈ, ਸਹੀ ਗੱਲ।
ਠੀਕ ਹੈ ਨਾ ਗੱਲ? ਆਪਾਂ ਹੋਰ ਕਿਸੇ ਗਰੰਟੀ ਨਹੀਂ ਲੈਂਦੇ ਆਪਾਂ।
ਹਾਂਜੀ ਹਾਂਜੀ, ਸਹੀ ਗੱਲ ਆ।
ਤੇ ਮੇਰਾ ਵੀਰ ਕੋਈ ਗੱਡੀ ਨਾਲ ਨਹੀਂ ਵੀ ਮਿਲਦਾ, ਆਪਣੀ ਭੇਜ ਦਿਆ ਕਰੋ ਬੇਸ਼ੱਕ।
ਠੀਕ ਹੈ, ਠੀਕ ਹੈ।
ਹਾਂ,
ਤੇ ਝੋਟੀ ਕਿਵੇਂ ਭਾਜੀ?
ਝੋਟੀ ਵੀਰ ਜੀ ਸੂਏ ਸੂਈ ਜੇ ਦੂਜੇ ਹੁਣ ਗਾਂ ਤੀਜਾ ਸੂਆ ਗੱਭਣ ਜੇ, ਤੇ ਇਹ ਸ਼ਹਿਰੋਂ ਡੇਅਰੀ ਚੋਂ ਆਈ ਜੀ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਸ਼ਹਿਰੋਂ ਡੇਅਰੀ 'ਚ ਮਾਲ ਆਉਣਾ, ਹੁਣ ਚੰਗਾ ਪਾਉਣਾ ਸੱਜਰ ਤੇ ਤੋਕੜ ਗੱਭਣ ਕੱਢੀ ਜਾਣਾ।
ਹਾਂਜੀ ਹਾਂਜੀ, ਕੱਢੀ ਜਾਣਾ।
ਇਹ ਗੱਲ ਤਾਂ ਤੁਹਾਨੂੰ ਪਤਾ ਵਾ, ਸਾਰੇ ਵੀਰ ਭਰਾਵਾਂ ਨੂੰ ਪਤਾ ਵਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ,
ਇਹ ਚੌਦਾਂ ਤੋਂ ਪਲੱਸ ਹੀ ਰਹੀ ਜੇ, ਪੰਦਰਾਂ ਤੁਹਾਨੂੰ ਪਤਾ ਆਮ ਡੇਅਰੀ 'ਚ ਬਾਰਾਂ ਤੇਰਾਂ ਕੋਲ ਦੇ ਰੱਖਦੇ ਨਹੀਂ ਨਾ, ਉਹ ਪੰਦਰਾਂ ਤੋਂ ਪਲੱਸ ਵਾਲੀ ਉਹ ਰੱਖਦੇ ਆ।
ਨਹੀਂ ਰੱਖਦੇ, ਨਹੀਂ ਰੱਖਦੇ। ਠੀਕ ਹੈ, ਠੀਕ ਹੈ, ਠੀਕ ਹੈ, ਰੱਖ ਲਈਏ।
ਰੱਖਣ ਨੂੰ ਤਾਂ ਸਾਡਾ ਵੀ ਜੀ ਕਰਦਾ ਰੱਖ ਲਈਏ ਘਰ, ਮੇਰਾ ਵੀ ਜੀ ਕਰਦਾ ਮੈਂ ਲੈ ਜਾ ਵੀਰ ਕੋਲ ਤੇ ਰੱਖ ਲਾਂ ਘਰੇ, ਪਰ ਹੁਣ ਨਹੀਂ ਇੰਨਾ ਟਾਈਮ ਹੁੰਦਾ ਡੰਗਰ ਸਾਂਭਣ ਦਾ।
ਹਾਂਜੀ, ਨਹੀਂ ਹੁੰਦਾ, ਸਹੀ ਗੱਲ ਆ।
ਫਿਰ
ਇਹ ਕਿੰਨੇ ਚਿਰ ਦੀ ਚੈੱਕ ਪਾਸ ਹੋਣਾ?
ਇਹ ਸਾਢੇ ਤਿੰਨ ਮਹੀਨੇ ਤੱਕ ਪਾ ਜੇ, ਪਰ ਮੱਝ ਵੇਖੋ, ਇਹਦਾ ਮੁੱਲ ਇਦਾਂ ਦਾ ਪਾ ਦੇਣਾ ਵਾ, ਦੁੱਧ ਵੀ ਰੋਜ਼ ਦੇਈ ਨਾ ਕਰਮਾਂ ਵਾਲੀ ਨੇ ਹੁਣ ਵੀ, ਤੇ ਫੇਰ ਗਾਂ ਸੂਪਣਾ ਨਹੀਂ।
ਲਓ ਜੀ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ। ਅੱਛਾ ਜੀ। ਹਾਂਜੀ, ਫੇਰ ਸੂਪਣਾ, ਸਹੀ ਗੱਲ ਆ। ਲਓ ਜੀ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਸੱਜਰ ਦਾ ਚੌਦਾਂ ਤੋਂ ਪਲੱਸ ਦਾ ਮਿਲਕ ਰਿਕਾਰਡ ਜੇ। ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ ਤੇ ਜੈਡ ਬਲੈਕ ਜੇ ਵੇਖ ਸਕਦੇ ਫੇਸ ਕੁਆਲਿਟੀ ਤੇ ਸਿੰਗ ਬਹੁਤ ਹੀ ਬਾਕਮਾਲ ਲੱਗਾ ਐਨ, ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਪਿਆ ਵਾ। ਦੁੱਧ ਕਿੰਨਾ ਭਾਜੀ ਇਹਦੇ ਕੋਲ ਹੋਣਾ?
ਦੇਖੋ ਦੁੱਧ ਭਾਜੀ ਹੋਊਗਾ ਅੱਠ ਕਿਲੋ ਦਾ, ਆਪਾਂ ਸੱਤ ਕਿਲੋ ਕਹਾਂਗੇ।
ਠੀਕ ਹੈ। ਲਓ ਜੀ, ਦੁੱਧ ਅੱਠ ਹੋਊਗਾ ਪਰ ਸੱਤ ਦੀ ਗਰੰਟੀ ਆ, ਵੇਖ ਸਕਦੇ ਥਣ ਥੁਣ।
ਕਿਸੇ ਦੇ ਘਰ ਜਾ ਕੇ ਭਾਜੀ ਉੱਪਰ ਸਾਡਾ ਲੰਗਰ ਪਹਾੜੀ ਦੇ ਪਰ ਮਿਲਦੀ ਪਹਾੜੀ ਦੇ ਤਾਂ ਉਹਨਾਂ ਭਜਾਏ ਹੁੰਦੇ ਡੇਅਰੀ ਵਾਲਿਆ, ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਇੱਕ ਮੇਰੀ ਬੇਨਤੀ ਉਹਦਾ ਕਿਸੇ ਜੋੜਾ ਹੀ ਕੋਈ ਲੈ ਜਾਣਾ ਕਿਤੇ ਤੇ ਮਜੇ ਵਾਧੂ ਕਰੋ, ਟੋਕੜਾ ਟੋਕੜਾ ਵੇਚ ਲਈ ਪਰਾਂ ਫੰਡਰਾਂ ਫੰਡਰਾਂ ਦੀਆਂ, ਤੇ ਇਹਨਾਂ ਨੂੰ ਰੱਖਣੇ ਤੇ ਰਮਾਨਾ ਹੀਰਾ ਹੀ ਏ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਦੋਵਾਂ ਨੇ ਤੇ ਪੰਜਾਂ ਛਿਆਂ ਜਿੰਨਾ ਜਿੰਨਾ ਦੁੱਧ ਦੋਵਾਂ ਨੇ ਦੇਈ ਜਾਣਾ।
ਹਾਂ, ਨਾਲ ਮੱਝ ਦਾ ਨਾਲ ਉਹਦਾ ਸੈਂਪਲ ਪੂਰਾ ਆਉਂਦਾ ਵਾ।
ਕਿੰਨਾ? ਬਿਲਕੁਲ ਸਹੀ ਗੱਲ ਹੈ ਜੀ। ਕਿੰਨਾ ਕੁ ਜੇ ਭਾਜੀ ਮੁੱਲ ਇਹਦਾ?
ਇਹ ਭਾਈ ਦੇ ਦਈਏ ਪਚਾਸੀ ਦੀ।
ਪਚਾਸੀ ਦੀ ਕਰੀਏ
ਹਾਂ, ਤੁਹਾਨੂੰ ਪਤਾ ਆਪਣੇ ਮੁੱਲ ਛੋਟੇ ਛੋਟੇ ਹੁੰਦੇ, ਪਹਿਲੇ ਫੋਨ ਤੇ ਜਾਣ ਵਾਲੇ ਕੰਮ ਹੁੰਦੇ ਆ।
ਪਹਿਲੇ ਤੇ ਪਹਿਲੇ ਤੇ, ਸਹੀ ਗੱਲ ਹੈ।
ਪਰ ਥਣ ਵੇਖੋ ਕੁੜੀ ਦਾ ਕੀ ਲੱਗਾ, ਮੋਟੀ ਧਾਰ ਇਹਦੀ ਵੀ
ਨਹੀਂ ਨਹੀਂ, ਥਣ ਥੁਣ ਚੰਗਾ ਲੱਗਾ, ਨੋਕ ਵਾਲਾ ਥਣ ਦੱਸੋ ਭਾਜੀ, ਫਿਰ ਕਰੀਏ ਮਾਨਤਾਨ?
ਸੋਹਣੀ ਵੇਖੋ ਗੱਡੀ ਜੇ। ਹਾਂ ਨਾ ਹੀ।
ਹਾਂਜੀ।
ਹਾਂ ਨਾ ਹੀ ਭਾਈ, ਅੱਸੀ ਦੇ ਦਈਏ ਪੂਰੇ ਦੀ।
ਨਹੀਂ, ਦੋ ਹਜ਼ਾਰ ਛੱਡ ਦਈਏ, ਅਠੱਤਰ ਦੀ।
ਪੂਰੇ ਛਿਹੱਤਰ ਹਜ਼ਾਰ ਵਾਲੀ ਦਵਾਂਗੇ, ਪੂਰੇ ਛਿਹੱਤਰ ਦੀ।
ਅੱਛਾ ਜੀ।
ਮਾਂ ਤਾਂ ਵੀਰ ਦਾ ਕਰਾਂਗੇ ਸੌ ਦੋ ਸੌ ਚਾਰ ਸੌ ਫਿਰ।
ਠੀਕ ਹੈ, ਠੀਕ ਹੈ। ਲਓ ਜੀ, ਛਿਹੱਤਰ ਹਜ਼ਾਰ ਦੀ।
ਪਰ ਭਾਜੀ ਇਹ ਮੇਰੀਆਂ ਮੱਝਾਂ ਆਉਂਦੀਆਂ, ਜਿਹੜੇ ਮੁੱਲ ਪਾਤੇ ਭਾਵੇਂ ਉਹ ਆਣ ਕੇ ਮੇਰੇ ਨਾਲ ਲੜੇ ਹੀ, ਤੂੰ ਯਾਰ ਮੁੱਲ ਘੱਟ ਪਾਤੇ ਆ।
ਹਾਂਜੀ। ਚਲੋ ਕੋਈ ਨਹੀਂ, ਜਾਣ ਤੋਂ ਵੇਖੀ ਜਾਂ।
ਹਾਂ, ਉਹ ਗੱਲ ਨਹੀਂ ਨਾ ਫੋਨ ਤੇ ਹੋਣ ਡਈ, ਫੋਨ ਬੰਦ ਹੋਣ ਡਿਆ ਸੋਚਣ ਦਾ।
ਠੀਕ ਹੈ, ਠੀਕ ਹੈ, ਠੀਕ।
ਚਲੋ ਮੈਂ ਹੁਣ ਵੇਖੀ ਜੋ ਜਾਂ ਦੋ ਚਾਰ ਸੌ ਵਾਧਾ ਜਾਂ ਘਾਟਾ, ਇਹ ਮੇਰਾ ਵੀ ਮੇਲਾ ਲੁੱਟਣ ਦਾ ਹਿਸਾਬ ਹੀ ਏ।
ਜਾਂ ਘਾਟਾ ਵੇਖੀ ਜਾਊਗੀ। ਲਓ ਜੀ, ਮੇਲਾ ਲੁੱਟਣ ਵਾਲਾ ਹੀ ਹਿਸਾਬ ਕਿਤਾਬ ਆ, ਬਿਲਕੁਲ ਸਹੀ ਗੱਲ ਆ।
ਆਹੋ, ਜਦੋਂ ਵੀਡੀਓ ਪੈ ਜੇ ਭਾਵੇਂ ਮੇਰੇ ਉਹਦਾ ਨੰਬਰ ਨਾ ਵੀ ਚੱਲੇ ਤੇ ਮੇਰੇ ਨੰਬਰ ਤੇ ਫੋਨ ਲਾ ਕੇ ਤੇ ਪੈਸੇ ਪਾਉਂਦੀ ਕਰੇ ਉਹਦਾ।
ਲਓ ਜੀ, ਕੋਠੇ ਜਿੱਡੀ ਵੈੜ ਜਿਹੜੀ ਆ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਚੰਗੇ ਆ ਪਸ਼ੂ, ਚੰਗੇ ਆ।
ਹਾਂ ਹਾਂਜੀ।
ਲਓ ਜੀ, ਜਿੰਨੇ ਛੇ ਸੱਤ ਘਰ ਰੱਖਣੀਆਂ ਉਹਦੇ ਵਾਸਤੇ ਆ ਇੱਕੋ ਹੀ ਵੈੜ ਕਾਫੀ ਆ। ਪੰਤਾਲੀ ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇੱਕ ਹੋਰ ਪਾਣੀ ਦਾ ਯਾਰ।
ਲਾ ਹੋਣਾ।